ਵੀ ਕੌਮ ਵਾਸੀਓ ਰੱਖਣਾ ਯਾਦ ਮੈਨੂੰ, ਕਿਤੇ ਦਿਲਾਂ ਚੋਂ ਨਾ ਭੁਲਾ ਦੇਣਾ। ਖਾਤਰ ਧਰਮ ਦੀ ਲੱਗਾ ਹਾਂ ਚੜਨ ਫਾਂਸੀ, ਕਿਤੇ ਦੇਖ ਕੇ ਨਾ ਘਬਰਾ ਜਾਣਾ।
ਵੀਰ ਦੀ ਸੋਚ ਦਾ ਧਾਰਨੀ ਰਿਹਾ ਹਾਂ। ਮੇਰੇ ਜੀਵਨ ਦੇ ਦੋ ਹੀ ਸੱਚ ਹਨ, ਹਾਂ ਜਾਂ ਨਾ। ਵਿੱਚ ਵਿਚਾਲੇ ਦੀ ਰਾਜਨੀਤੀ ਨਾਲ ਮੇਰਾ ਕਦੇ ਕੋਈ ਵਾਸਤਾ ਨਹੀਂ ਰਿਹਾ। ਇੱਥੇ ਮੈਂ ਪੰਜਾਬ ਦੇ ਮੌਜੂਦਾ ਨੀਲੀ ਪੱਗ ਵਾਲੇ ਹੁਕਮਰਾਨਾਂ ਤੋਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਮੇਰੇ ਬਾਰੇ ਵਿੱਚ ਆਪਣੀ ਸੋਚ ਸਪਸ਼ਟ ਕਰਨ ਕਿ ਖਾਲਸੇ ਦੀ ਸੋਚ ਨਾਲ ਖੜੇ ਹਨ ਜਾਂ ਕਾਤਲਾਂ ਵਾਲੇ ਪਾਸੇ। ਜੇਕਰ ਨੀਲੀ ਪੱਗ ਵਾਲੇ ਅੱਜ ਦੇ ਹੁਕਮਰਾਨ, ਜਿਨ੍ਹਾਂ ਦੀਆਂ ਪੱਗਾਂ ਬੇਅੰਤ ਸਿੰਘ ਦੇ ਪੈਰਾਂ ਵਿੱਚ ਰੁਲਦੀਆਂ ਸਨ, ਮੈਨੂੰ ਮਾਰਨਾ ਚਾਹੁੰਦੇ ਹਨ, ਤਾਂ ਮੇਰੇ ਵੱਲੋਂ ਉਹਨਾਂ ਦੀ ਅਜਿਹੀ ਸੋਚ ਦਾ ਸਵਾਗਤ ਹੈ। ਮੇਰਾ ਕਿਸੇ ਅੱਗੇ ਕੋਈ ਵੀ ਬੇਨਤੀ ਕਰਨ ਦਾ ਕੋਈ ਇਰਾਦਾ ਨਹੀਂ ਹੈ। ਸਮੁੱਚੇ ਖਾਲਸਾ ਪੰਥ ਨੂੰ ਮੇਰਾ ਇਹੀ ਕਹਿਣਾ ਹੈ ਕਿ ਜਿਸ ਕਿਸੇ ਨੂੰ ਵੀ ਮੇਰੇ ਨਾਲ ਹਮਦਰਦੀ ਹੈ ਜਾਂ ਜੋ ਮੇਰੀ ਸੋਚ ਤੇ ਮਾਣ ਕਰਦੇ ਹਨ, ਉਹ ਆਪਣੇ ਘਰਾਂ ਤੇ ਕੇਸਰੀ ਝੰਡੇ ਲਹਿਰਾ ਕੇ ਦਿੱਲੀ ਨੂੰ ਇਹ ਸੰਦੇਸ਼ ਦੇਣ ਕਿ ਤੂੰ ਜਿੰਨੇ ਮਰਜ਼ੀ ਸਿਰ ਕੱਟ ਲਵੀਂ, ਇਹ ਖਾਲਸੇ ਦੇ ਝੰਡੇ ਤੇਰੇ ਹਰ ਜ਼ੁਲਮ ਤੋਂ ਬਾਅਦ ਹੋਰ ਵੀ ਉੱਚੇ ਲਹਿਰਾਉਣਗੇ। Rajoana ਵਾਸੀਆਂ ਵੱਲੋਂ ਲਹਿਰਾਏ ਗਏ ਕੇਸਰੀ ਝੰਡਿਆਂ ਤੇ ਮੈਂ ਮਾਣ ਕਰਦਾ ਹਾਂ।